ਤੁਸੀਂ ਅੱਜ ਐਸਐਸਪੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਦੇਣਾ ਹੈ।
ਮੈਂ ਉਪ ਰਾਸ਼ਟਰੀ ਪ੍ਰਧਾਨ ਸ਼ਿਵਸੈਨਾ ਹਿੰਦ ਤੋਂ ਸ਼ਿਵ ਜੋਸ਼ੀ, ਜੋ ਕਿ ਸਾਡੇ ਨਿਸ਼ਾਂਤ ਸ਼ਰਮਾ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਮੰਗ ਪੱਤਰ ਦਿੱਤੇ ਗਏ ਹਨ। ਉਸ ਲੱਖਾ ਸਿਧਾਣਾ, ਜੋ ਕਿ ਇੱਕ ਪਹਿਲਾਂ ਰਹਿ ਚੁੱਕੇ ਹਨ, ਉਸਨੇ ਪ੍ਰਵਾਸੀ ਮਜ਼ਦੂਰਾਂ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਐਲਾਨ ਕੀਤਾ ਹੈ ਕਿ ਇਹਨਾਂ ਨੂੰ ਕੱਢ ਦਿੱਤਾ ਜਾਵੇ, ਇਹਨਾਂ ਨੂੰ ਕੋਈ ਘਰਾਂ 'ਚੋਂ ਰਹਿਣ ਨਾ ਦਿੱਤਾ ਜਾਣ ਤੇ ਇਹਨਾਂ ਨੂੰ ਰਾਤ ਨੂੰ ਕੋਈ ਬਾਹਰ ਨਾ ਨਿਕਲੇ। ਜੇ ਕੋਈ ਕਮਰੇ ਰਹਿਣਾ ਹੋਊਗਾ ਤਾਂ ਇੱਕ ਤੋਂ ਵੱਧ ਕੋਈ ਬੰਦਾ ਉਹਦੇ ਵਿੱਚ ਰਹਿਣਾ ਨਹੀਂ ਚਾਹੀਦਾ। ਅਸੀਂ ਅੱਜ ਉਸ ਦੇ ਖਿਲਾਫ ਪੰਜਾਬ ਨੂੰ ਤੋੜਨ ਦੇ ਲਈ ਉਹਨੂੰ ਮੰਗ ਪੱਤਰ ਐਸਐਸਪੀ ਤੇ ਡੀਜੀਪੀ ਸਾਹਿਬ ਨੂੰ ਦਿੱਤਾ।
ਹਾਂਜੀ ਭਰਾ, ਕੀ ਨਾਮ ਹੈ ਤੇ ਕੀ ਮਾਮਲਾ ਤੁਸੀਂ ਜਿਹੜਾ ਮੰਗ ਪੱਤਰ?
मेरा नाम सुखचैन सिंह भार्गव, शिवसेना हिंद पंजाब उपाध्यक्ष। आज हम लोग एसएसपी साहब को मिलने आए थे कि जो लखा सिधाना एक है, जो कई बार, प्रवासी शब्द तो गलत है, जो ਆਊਟ ਆਫ ਸਟੇਟ ਤੋਂ ਆਏ ਹੋਏ, ਜਿਵੇਂ ਯੂਪੀ, ਬਿਹਾਰ ਜਾਂ ਰਾਜਸਥਾਨ, ਹਰਿਆਣਾ, ਕਿਤੇ ਵੀ ਆਏ, ਪੰਜਾਬ 'ਚ ਵਸੇ ਹੋਏ ਆ, ਉਹਨਾਂ ਨੂੰ ਕਹਿੰਦਾ ਕਿ ਇੱਥੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਔਰ ਦੋ ਪਿੰਡ ਮੋਹਾਲੀ ਨਾਲ ਦੋ ਪਿੰਡ ਲੱਗਦਾ, ਜਿੱਥੋਂ ਪਾਬੰਦੀ ਕੀਤੀ ਜਾ ਰਹੀ ਹੈ ਕਿ ਇੱਥੋਂ ਬਾਹਰ ਆਪਾਂ ਪੰਜਾਬ ਤੋਂ ਬਾਹਰ ਕੱਢਾਂਗੇ। ਪਹਿਲੀ ਵਾਰ ਮੈਂ ਇਹਨੂੰ ਦੱਸਣਾ ਚਾਹੁੰਦਾ ਮੈਂ ਲੱਖੇ ਸਿਧਾਣੇ ਨੂੰ ਕਿ ਸਾਡਾ ਪੰਜਾਬ ਜੋ ਹੈ ਹਿੰਦੁਸਤਾਨ ਦਾ ਇੱਕ ਅਹਿਮ ਹਿੱਸਾ ਹੈ, ਭਾਰਤ ਵਾਸੀ ਹੈ, ਪ੍ਰਵਾਸੀ ਨਹੀਂ ਹੈ। ਔਰ ਬਾਰ-ਬਾਰ ਇਹਦਾ ਦੋਗਲੀ ਨੀਤੀ ਦੇਖਦਾ ਮੈਂ ਕਿ ਜਿਹੜਾ ਆਪਣੇ ਪੰਜਾਬ 'ਚ ਰਹਿੰਦੇ, ਆਪਣੇ ਮਜ਼ਦੂਰੀ ਕਰਦਾ, ਕੋਈ ਵੀ ਬਿਜ਼ਨਸ ਕਰਦਾ ਹੈਗਾ, ਉਹਨਾਂ ਦੇ ਖਿਲਾਫ ਹਰ ਵਕਤ ਕੋਈ ਨਾ ਕੋਈ ਗਲਤ ਬਿਆਨਬਾਜ਼ੀ ਕਰਦਾ। ਇਹਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਹੋਣਾ ਚਾਹੀਦਾ, इन्हें जेल के सलाखों के अंदर भेजना चाहिए, क्योंकि बार बार कहीं ना कहीं हिंदू और सिख के भाईचारा को कहीं ना कहीं ठेस पहुंचता है, ये खटास पैदा कर रहा है पंजाब के अंदर।